ਕਿਉਂਕਿ ਘਬਰਾਹਟ ਸਭ ਤੋਂ ਵੱਡਾ ਬੰਦੇ ਨੂੰ ਜੇ ਭੈ ਹੈ ਮੌਤ ਦਾ। ਕਈ ਵਾਰੀ ਅਸੀਂ ਲੋਕ ਸਿਧਾਂਤ ਦੀ ਗੱਲ ਕਰਨੇ ਆ, ਜਦੋਂ ਆਪਣੇ ਸਰੀਰ ਦੀ ਖਾਤਰ ਸਿਧਾਂਤ ਦੇ ਟੁਕੜੇ ਟੁਕੜੇ ਕਰਵਾ ਜਾਂਦੇ ਆ, ਪਰ ਸ਼ਹੀਦ ਉਹ ਨੇ ਜਿਹੜੇ ਤਨ ਦੇ ਟੁਕੜੇ ਟੁਕੜੇ ਕਰਵਾ ਜਾਂਦੇ ਨੇ, ਪਰ ਸਿਧਾਂਤ ਦੇ ਟੁਕੜੇ ਕਦੀ ਨਹੀਂ ਹੋਣ ਦਿੰਦੇ। ਤੁਰੇ ਨੇ ਦੋ ਪੌੜੀਆਂ ਥੱਲੇ ਉਤਰੇ, ਪਰਤ ਕੇ ਮਾਂ ਵੱਲ ਦੇਖਿਆ ਤੇ ਹਰ ਸਾਲ ਅਸੀਂ ਉਹ ਸ਼ਬਦ ਦੁਹਰਾਨੇ ਆ ਕਿ ਤੁਰ ਪਏ ਦੋਵੇਂ ਲਾਡਲੇ ਜਦ ਫਤਿਹ ਬੁਲਾ ਕੇ, ਵਾਰ ਅਖੀਰੀ ਮਾਂ ਦੇ ਚਰਨੀ ਹੱਥ ਲਾ ਕੇ, ਬੂਹੇ ਵਿੱਚੋਂ ਪਰਤ ਕੇ ਬੋਲੇ ਮੁਸਕਰਾ ਕੇ, ਮਾਂ ਉਡੀਕਾਂਗੇ ਅਸੀਂ ਸੱਚ ਖੰਡ ਵਿੱਚ ਜਾ ਕੇ, ਮਾਂ ਉਡੀਕਾਂਗੇ ਅਸੀਂ ਸੱਚ ਖੰਡ ਵਿੱਚ ਜਾ ਕੇ, ਪਰ ਨਾ ਆਉਣਾ ਤੁਸਾਂ ਨੇ ਬਹੁਤਾ ਚਿਰ ਲਾ ਕੇ, ਥੱਕ ਨਾ ਜਾਈਏ ਅੰਮੀਏ ਅਸੀਂ ਔਂਸੀਆਂ ਪਾ ਕੇ, ਸਾਡਾ ਜੀ ਨਹੀਂ ਲੱਗਣਾ ਤੂੰ ਛੇਤੀ ਆਉਣਾ, ਨਹੀਂ ਤਾਂ ਰੁੱਸ ਪਊ ਫਤਿਹ ਸਿੰਘ ਤੇਰਾ ਜੀ ਪਰਚਾਉਣਾ, ਤੇਰੇ ਬਾਝੋਂ ਲੋਰੀਆਂ ਦੇ ਕਿੰਨੇ ਸਵਾਉਣਾ। ਤੇ ਅੱਗੋਂ ਮਾਂ ਨੇ ਅਸੀਸ ਦੇ ਕੇ ਕਿਹਾ, ਚੱਲੋ ਮੇਰੇ ਹੀਰਿਓ ਮੈਂ ਮਗਰੇ ਆਵਾਂ, ਪੁੱਤਾਂ ਬਾਝੋਂ ਜਿਉਂਦੀਆਂ ਕਦ ਸੁਣੀਆਂ ਮਾਵਾਂ, ਪੁੱਤਾਂ ਦੁਆਰੇ ਰਾਮਕਾਰ ਮਾਵਾਂ ਦੀਆਂ ਬਾਵਾਂ, ਮਾਂ ਪੁੱਤਰਾਂ ਦੀ ਸਾਂਝ ਜਿਉਂ ਚਾਨਣ ਪਰਛਾਵਾਂ, ਜਿੱਧਰ ਉੱਡਦੇ ਹੰਸ ਉਧਰ ਜਾਂਦੀਆਂ ਛਾਵਾਂ, ਤੋਰ ਘਰ ਦੀਆਂ ਰੌਣਕਾਂ ਸੱਚ ਖੰਡ ਵਸਾਵਾਂ। ਮਾਤਾ ਜੀ ਨੇ ਪੋਤੇ ਤੋਰੇ ਅਸੀਸਾਂ ਦੇ ਕੇ। ਹੁਣ ਇੱਥੇ ਇੱਕ ਕਲਪਨਾ ਕਹਿ ਲੋ, ਚਾਹੇ ਖਿਆਲ ਕਹਿ ਲੋ, ਚਾਹੇ ਕਰੁਣਾ ਰਸ ਕਹਿ ਲੋ, ਕਿਉਂਕਿ ਘਰ ਵਿੱਚੋਂ ਕੋਈ ਵੀ ਜੀ ਚਲਾ ਜਾਏ ਉਹਦੀ ਯਾਦ ਹਰ ਖੁਸ਼ੀ ਹਰ ਗਮੀ ਚ ਜ਼ਰੂਰ ਆਏਗੀ। ਸੀਤਲ ਸਾਹਿਬ ਨੇ ਤੁਰਦੇ ਹੋਏ ਬੱਚਿਆਂ ਨੂੰ ਲੈ ਕੇ ਇੱਕ ਖਿਆਲੀ ਰਚਨਾ ਕੀਤੀ ਹੈ, ਇਸ ਕਰਕੇ ਕਿ ਕਿਤੇ ਇਸ ਪੱਥਰ ਦਿਲ ਵਿੱਚ ਕਿਸੇ ਕੋਨੇ ਵਿੱਚੋਂ ਵੀ ਪੱਥਰ ਪਿਘਲ ਕੇ ਕਿਤੇ ਉਹਨਾਂ ਲਈ ਭਾਵਨਾ ਬਣਾ ਸਕੇ। ਅੱਜ ਤੁਸੀਂ ਦੇਖੋ ਠੰਡਾ ਬੁਰਜੇ, ਮੈਂ ਆਪਣੇ ਬੇਟੇ ਨੂੰ ਮੈਂ ਸ਼ਬਦ ਵੈਸੇ ਕਹਿਣਾ ਨਹੀਂ ਸਾਂ ਚਾਹੁੰਦਾ, ਜਿਸ ਦਿਨ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਸੀ ਉਹਨਾਂ ਨੂੰ ਸ਼ਾਮ ਨੂੰ ਮੈਂ ਬਿਠਾ ਕੇ ਜ਼ਰੂਰ ਯਤਨ ਕੀਤਾ ਸਾਖੀ ਸੁਣਾਉਣ ਦਾ, ਪਰ ਨਾਲ ਕਿਹਾ ਸਵੇਰ ਸਕੂਲ ਜਾਓਗੇ ਆਪਣੇ ਸਾਥੀਆਂ ਤੋਂ ਪੁੱਛਿਓ ਕਿ ਅੱਜ ਕੀ ਹੈ।
ਉਹਨੇ ਸ਼ਾਮ ਨੂੰ ਆ ਕੇ ਜਿਹੜੇ ਸ਼ਬਦ ਕਹੇ, ਦੁੱਖ ਤਾਂ ਜ਼ਰੂਰ ਲੱਗਾ। ਉਹ ਕਹਿੰਦਾ, ਪਾਪਾ ਪੁੱਛਿਆ ਇੱਕ ਤੋਂ ਕੀ ਹੈ ਅੱਜ? ਕਹਿੰਦਾ ਅੱਜ ਸ਼ੁੱਕਰਵਾਰ ਹੈ, ਸਾਡਾ ਪੇਪਰ ਹੈ, ਹੋਰ ਕੀ ਹੈ? ਕਹਿੰਦਾ ਮੈਂ ਕਿਹਾ ਅੱਜ ਗੁਰੂ ਕੇ ਵੱਡੇ ਪੁੱਤਰਾਂ ਦੀ ਸ਼ਹਾਦਤ ਹੈ, ਉਹ ਅੱਜ ਦੇ ਦਿਨ ਸ਼ਹੀਦ ਹੋਏ। ਤੇ ਕਹਿੰਦਾ ਅੱਗੋਂ ਉੱਤਰ ਮਿਲਿਆ, ਉਹ ਕਿਹੜੇ ਗੁਰੂ ਸੰਜੇ ਮਾਰੇ ਗਏ ਤੇ ਮਾਰੇ ਗਏ। ਮੈਂ ਕਿਹੜੀ ਸੋਚਣਾ ਕਿਉਂ? ਕਿਉਂਕਿ ਅਸੀਂ ਘਰੋਂ ਦੱਸ ਕੇ ਨਹੀਂ ਤੋਰਦੇ ਪਏ ਅੱਜ ਦਿਨ ਕਿਹੜਾ ਹੈ। ਅੱਜ ਮਾਂ ਠੰਡੇ ਬੁਰਜ ਤੇ ਬੈਠੀ ਏ ਤੇ ਜਿਨ੍ਹਾਂ ਦੀ ਖਾਤਰ ਪੋਤੇ ਤੋਰੇ ਨੇ, ਕੋਈ ਕਲੱਬ 'ਚ ਨੱਚਦਾ ਹੋਵੇਗਾ, ਕੋਈ ਪੱਬ ਦੇ ਵਿੱਚ ਬੈਠਾ ਦਾਰੂ ਪੀਂਦਾ ਹੋਣਾ। ਭਾਈ ਚਰਨਜੀਤ ਸਿੰਘ ਗਿਆਨੀ ਤੇਜਾ ਸਿੰਘ ਦੇ ਲੜਕੇ ਹੋ ਸਕਦਾ ਘਰ ਸੁਣਦੇ ਹੋਣਗੇ। ਹੁਣ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਵਾਲੇ ਦਿਨ ਉਹਨਾਂ ਫੋਨ ਕਰਕੇ ਗੱਲ ਮੈਨੂੰ ਕਹੀ, ਚੰਗੀ ਗੱਲ ਉਹਨਾਂ ਦੀ ਲੱਗੀ। ਕਹਿੰਦੇ ਨੇ ਅਸੀਂ ਪਾਕਿਸਤਾਨ ਗਏ ਤੇ ਉੱਥੇ ਸਾਨੂੰ ਇੱਕ ਫਕੀਰ ਮਿਲਿਆ ਮੁਸਲਮਾਨ। ਉਹ ਸਾਈਂ ਰੱਬ ਦੇ ਰੰਗ 'ਚ ਰੱਤਾ ਗਾ ਰਿਹਾ ਸੀ, ਜੋ ਉਹਨਾਂ ਸ਼ਬਦਾਵਲੀ ਕਹੀ। ਉਹ ਇਹੀ ਕਹਿ ਰਿਹਾ ਸੀ ਕਿ ਬੰਦਿਆ ਤੂੰ ਧਰਤੀ ਤੇ ਕੁਝ ਖੱਟਣ ਆਇਆ, ਦੇਖ ਜੁਆਰੀ ਬਣ ਕੇ ਨਾ ਤੁਰ ਜੀ, ਗਵਾ ਕੇ ਨਾ ਚਲੇ ਜੀ। ਪਰ ਕਹਿੰਦੇ ਨੇ ਉਹਦੀ ਆਵਾਜ਼ ਵਿੱਚ ਦਰਦ ਸੀ। ਮੇਰਾ ਚਿੱਤ ਕੀਤਾ, ਕਹਿਣ ਲੱਗੇ ਸੀ ਦੋ ਜਣੇ ਸਾਂ ਉਹਦੇ ਕੋਲ ਬੈਠ ਗਏ ਤੇ ਉਹਨੂੰ ਮੈਂ ਕਿਹਾ, ਬਾਬਾ ਕੋਈ ਕਰਬਲਾ ਦੀ ਗੱਲ ਸੁਣਾ, ਕਰਬਲਾ ਦੀ ਜੰਗ ਦੀ ਗੱਲ ਸੁਣਾ, ਕਿਉਂਕਿ ਕਰਬਲਾ ਦੇ ਜੰਗ ਵਿੱਚ ਹਜ਼ਰਤ ਮੁਹੰਮਦ ਸਾਹਿਬ ਦੇ ਦੋ ਦੋਹਤੇ, ਬੀਬੀ ਫਾਤਮਾ ਦੇ ਦੋ ਪੁੱਤਰ ਹਜ਼ਰਤ ਹਸਨ ਤੇ ਹੁਸੈਨ ਦੀ ਸ਼ਹਾਦਤ ਹੋਈ ਸੀ। ਆ ਪਾਣੀ ਵਾਲੀ ਘਟਨਾ ਵੀ ਕਰਬਲਾ ਕਰਕੇ ਜੋੜੀ ਗਈ। ਬਾਬਾ ਜੁਝਾਰ ਸਿੰਘ ਨੇ ਪਾਣੀ ਮੰਗਿਆ, ਅਸਲ 'ਚ ਨਹੀਂ, ਇਹ ਕਰਬਲਾ ਦੀ ਘਟਨਾ ਹੈ। ਕਹਿਣ ਲੱਗੇ ਬਾਬਾ ਕੋਈ ਕਰਬਲਾ ਦੀ ਜੰਗ ਬਾਰੇ ਸੁਣਾ, ਉਹਨਾਂ ਦੀ ਸ਼ਹਾਦਤ ਬਾਰੇ ਕੋਈ ਸੁਣਾ। ਕਹਿੰਦੇ ਨੇ ਉਸ ਬੁੱਢੇ ਫਕੀਰ ਨੂੰ ਇੰਜ ਹੋਇਆ ਜਿਵੇਂ ਬਿਜਲੀ ਦਾ ਕਰੰਟ ਕੋਈ ਲਾ ਦਿੰਦਾ। ਤੁਸੀਂ ਦੇਖੋ ਮੁਸਲਮਾਨ ਤਾਜ਼ੀਆ ਕੱਢਦੇ ਨੇ, ਉਹਨਾਂ ਦੀ ਸ਼ਹਾਦਤ ਵਾਲੇ ਦਿਨ ਉਹ ਮਾਰ ਮਾਰ ਕੇ ਸੰਗਲ, ਮਾਰ ਮਾਰ ਕੇ ਛੁਰੀਆਂ ਆਪਣੇ ਤਨ ਨੂੰ ਲਹੂ ਲੁਹਾਨ ਕਰ ਲੈਂਦੇ ਨੇ। ਇਹਦਾ ਮਤਲਬ ਇਹ ਨਹੀਂ ਮੈਂ ਕਹਾਂਗਾ ਤੁਸੀਂ ਅਸੀਂ ਲਹੂ ਲੁਹਾਨ ਕਰੀਏ। ਆ ਵੀਰ ਜੀ ਬੈਠੇ ਨੇ, ਉਹ ਪਤਾ ਹੈ ਜਰੂਸ਼ਲਮ ਚ ਕੀ ਹੈ, ਜਿਸ ਦੀਵਾਰ ਤੇ ਹਜ਼ਰਤ ਈਸਾ ਨੂੰ ਲਟਕਾਇਆ ਗਿਆ, ਉਹਨਾਂ ਤੋਂ ਅੱਗੇ ਤਰੱਕੀ ਵਾਲਾ ਕੌਣ ਹੋਵੇਗਾ? ਉਹ ਚੰਦਰਮਾ ਤੱਕ ਪਹੁੰਚੇ, ਇੰਨੀ ਟੈਕਨੋਲੋਜੀ ਉਹਨਾਂ ਕੋਲ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਦੀਵਾਰ ਨੂੰ ਟੱਕਰਾਂ ਮਾਰ ਕੇ ਲੋਕ ਰੋਂਦੇ ਨੇ। ਉਹਨਾਂ ਅੰਦਰ ਜਜ਼ਬਾਤ ਨੇ। ਜੇ ਰੱਬ ਨੇ ਮਿਹਰ ਕੀਤੀ ਅਗਲੇ ਸਾਲ ਜੇ ਵਕਤ ਮਿਲਿਆ, ਜਿਸ ਤਰ੍ਹਾਂ ਜਿਸ ਤਰ੍ਹਾਂ ਗੁਰੂ ਜੀ ਸਫ਼ਰ ਕਰਨਗੇ ਉਹ ਸਾਰੀਆਂ ਰਾਤਾਂ ਅਸੀਂ ਇੱਕ ਇੱਕ ਦੀਵਾਨ ਬਣਾਵਾਂਗੇ, ਜੇ ਦਾਤਾ ਮਿਹਰ ਕਰੇ ਵਕਤ ਬਣਿਆ ਤਾਂ।
ਉਹ ਕਹਿੰਦੇ ਨੇ ਅਸੀਂ ਉਸ ਬਜ਼ੁਰਗ ਨੂੰ ਪੁੱਛਿਆ, ਅੰਜ ਲੱਗਾ ਹਜ਼ਰਤ ਹੁਸੈਨ ਦਾ ਨਾਂ ਸੁਣਦਿਆਂ ਜਿਵੇਂ ਬਿਜਲੀ ਦਾ ਕਰੰਟ ਲਾਇਆ ਹੋਵੇ, ਤੇ ਉੱਠ ਕੇ ਇੱਕੋ ਗੱਲ ਕਹੀ, ਬੱਚਿਆ ਹੁਣ ਅੱਖਾਂ 'ਚ ਪਾਣੀ ਨਹੀਂ ਰਹਿ ਗਿਆ ਰੋਣ ਜੋਗਾ, ਉਹਨਾਂ ਬਾਰੇ ਕੀ ਸੁਣਾਵਾਂ? ਅੱਖਾਂ 'ਚ ਪਾਣੀ ਕੀ ਨਹੀਂ, ਉਹਨਾਂ ਬਾਰੇ ਕੀ ਤੈਨੂੰ ਦੱਸਾਂ। ਹੁਣ ਦੋਨੋਂ ਲਾਲ ਤੁਰੇ ਨੇ। ਉੱਥੇ ਢਾਡੀ ਸੋਹਣ ਸਿੰਘ ਸੀਤਲ ਜੀ ਨੇ ਸ਼ਬਦ ਕਹੇ ਨੇ ਤੇ ਆਪਣੇ ਬੱਚਿਆਂ ਨੂੰ ਦੇਖੋ, ਤੁਸੀਂ ਆਪਣਾ ਫਰਜ਼ ਅਦਾ ਕਰੋ, ਬਾਕੀ ਉਹਨਾਂ ਦੇ ਭਾਗ ਜੇ। ਕੋਈ ਕਿਸੇ ਬੰਦੇ ਦਾ ਦਾਅਵਾ ਨਹੀਂ ਮੈਂ ਸੰਤਾਨ ਨੂੰ ਆਪਣੇ ਕਾਬੂ ਰੱਖ ਸਕਾਂਗਾ, ਝੂਠ ਜੇ। ਗੁਰੂ ਨੇ ਕਿਉਂ ਇਹ ਚੀਜ਼ਾਂ ਕਹੀਆਂ? ਪਿਰਥੀਆ ਸਾਹਮਣੇ ਖਲੋਤਾ, ਰਾਮ ਰਾਏ ਸਾਹਮਣੇ ਖਲੋਤਾ, ਧੀਰਮਲ ਸਾਹਮਣੇ ਖਲੋਤਾ, ਕਿਉਂ? ਗੁਰੂ ਨੇ ਕਿਹਾ ਧਰਮ ਦਾ ਸੰਬੰਧ ਆਤਮੇ ਆਪਣੇ ਆਤਮਿਕ ਜੀਵਨ ਨਾਲ ਹੈ, ਪਰ ਮੈਂ ਤੈਨੂੰ ਦੱਸਣਾ ਚਾਹਨਾ ਜੇ ਪੁੱਤਰ ਵੀ ਤੇਰੇ ਸਿਧਾਂਤ ਤੋਂ ਬਾਗੀ ਹੋਵੇ ਤੂੰ ਆਪਣੇ ਜੀਵਨ ਨੂੰ ਖਿੰਡਣ ਨਾ ਦੇਈਂ। ਇਹ ਕੋਈ ਗੱਲਾਂ ਸਮਝਾਉਣ ਲਈ ਸੀ, ਪਰ ਉਹਨਾਂ ਨੂੰ ਅਸੀਂ ਦਸੀਏ ਜੇ ਨਿਆਣਾ ਪੰਜ ਚਾਰ ਬੱਚਿਆਂ ਨੂੰ ਬਿਠਾ ਕੇ ਉਹ ਗੱਲ ਕਰੇਗਾ, ਉਹਦਾ ਹਿਰਦਾ ਪਵਿੱਤਰ ਹੁੰਦਾ ਹੈ, ਕਿੰਨਾ ਨਿਰਮਲ ਹੁੰਦਾ ਹੈ। ਉੱਥੇ ਕਹਿੰਦੇ ਨੇ ਜਦੋਂ ਦੋਨੋਂ ਲਾਲ ਤੁਰੇ ਤੇ ਮਾਤਾ ਜੀਤੋ ਜੀ ਦੀ ਯਾਦ ਆਈ, ਆਪਣੀ ਨੂੰਹ ਦਾ ਅੰਤਲਾ ਸਮਾਂ ਯਾਦ ਕਰ। ਮਾਤ ਗੁਜਰੀ ਦੇ ਕੁਝ ਜ਼ਬਾਨ ਤੋਂ ਸ਼ਬਦ ਕਹਾਏ, ਉਹਦੇ ਖਿਆਲ ਨੇ, ਕਹਿਣ ਲੱਗੇ ਆ ਜਾ ਜੀਤੋ ਰਾਣੀਏ ਲੈ ਮਿੰਟ ਉਧਾਰੇ, ਤੱਕ ਲੈ ਮੇਰੀ ਬੱਚੀਏ ਚੰਨ ਚੜ੍ਹਦੇ ਖਾਰੇ। ਆ ਦੇਖ ਤੇਰੇ ਪੁੱਤਰ ਵੱਡੇ ਹੁੰਦੇ, ਤੂੰ ਵਿਆਹਣੇ ਸਨ, ਖਾਰੇ ਚਾੜਨੇ ਸਨ, ਅੱਜ ਤੇਰੇ ਪੁੱਤਰ ਚੜ੍ਹਨ ਲੱਗੇ ਨੇ। ਖਾਰਾ ਸ਼ਬਦ ਤੁਸੀਂ ਸਮਝਦੇ ਹੋ ਸਾਡੇ ਪੰਜਾਬੀ ਕਲਚਰ ਨਾਲ ਜੁੜਿਆ, ਵਿਆਹਣ ਤੋਂ ਪਹਿਲਾਂ ਇਸ਼ਨਾਨ ਕਰਾਉਣਾ। ਤੇਰੇ ਪੁੱਤਰ ਖਾਰੇ ਚੜ੍ਹਨ ਲੱਗੇ ਨੇ, ਪਰ ਇਸ ਜੰਜ ਵਿੱਚ ਕੱਲੀ ਮੈਂ ਹਾਂ, ਹੋਰ ਕੋਈ ਨਹੀਂ, ਪਰ ਮੈਂ ਨਾਲ ਤੁਰਾਂਗੀ, ਤੇਰੇ ਪੁੱਤਰ ਦੋਨੋਂ ਅੱਜ ਮੌਤ ਨੂੰ ਵਿਆਹ ਕੇ ਲਿਆਉਣਗੇ। ਆ ਜਾ ਜੀਤੋ ਰਾਣੀਏ ਲੈ ਮਿੰਟ ਉਧਾਰੇ, ਤੱਕ ਲੈ ਮੇਰੀ ਬੱਚੀਏ ਚੰਨ ਚੜ੍ਹਦੇ ਖਾਰੇ, ਕਿੰਨੇ ਸੋਹਣੇ ਲੱਗਦੇ ਇਸ ਉਮਰੇ ਪਿਆਰੇ, ਟੁੱਟਣਗੇ ਅੱਜ ਅੰਬਰੋਂ ਦੋ ਰੋਸ਼ਨ ਤਾਰੇ, ਤੱਕ ਕੇ ਫਿੱਕੇ ਪੈਣਗੇ ਚੰਦ ਸੂਰਜ ਤਾਰੇ, ਚਾਨਣ ਚਾਨਣ ਹੋਣਗੇ ਬ੍ਰਹਮੰਡ ਅੰਧਿਆਰੇ। ਆ ਜਾ ਜੀਤੋ ਰਾਣੀਏ ਲੈ ਮਿੰਟ ਉਧਾਰੇ, ਤੱਕ ਲੈ ਮੇਰੀ ਬੱਚੀਏ ਚੰਨ ਚੜ੍ਹਦੇ ਖਾਰੇ। ਠੀਕ ਹੈ ਕਵੀਆਂ ਦੇ ਜਜ਼ਬਾਤ ਸਨ, ਪਰ ਦੋਨੋਂ ਲਾਲ ਗਏ। ਅਜੇ ਵੀ ਉਹੀ ਤੋਤਾ ਰਟਨ ਸੀ, ਇਸਲਾਮ ਕਬੂਲ ਕਰੋ।
ਨਹੀਂ ਤਾਂ ਸਾਹਮਣੇ ਆ ਇੱਟਾਂ, ਆ ਚੂਨਾ, ਆ ਕਾਰੀਗਰ ਤੇ ਦੋ ਜਿਹੜੇ ਕਚਹਿਰੀ ਵਿੱਚ ਜਿਨ੍ਹਾਂ ਦਾ ਕੇਸ ਲੱਗਾ ਸੀ, ਸ਼ਾਸ਼ਲ ਬੇਗ ਤੇ ਵਾਸ਼ਲ ਬੇਗ, ਦੋਨੋਂ ਜਲਾਦ ਸਾਹਮਣੇ ਖਲੋਤੇ ਨੇ ਖਤਮ ਕਰਨ ਵਾਸਤੇ। ਪਰ ਲਾਲਾ ਨੇ ਇਹ ਸ਼ਬਦ ਸੁਣੇ, ਅਜੇ ਵੀ ਕਹਿਣ ਲੱਗੇ ਸੋਚ ਲਓ। ਪਰ ਗੁਰੂ ਕੇ ਲਾਲਾਂ ਦਾ ਉੱਤਰ ਸੀ, ਆ ਆਖਰੀ ਪੋਸ਼ਾਕ ਦਾਦੀ ਕੋਲੋਂ ਪਾ ਕੇ ਆਏ ਹਾਂ। ਅੱਗੇ ਮੱਥਾ ਟੇਕ ਕੇ ਕਹਿੰਦੇ ਸਾਂ ਮਾਂ ਕਿ ਸ਼ਾਮ ਨੂੰ ਅਸੀਂ ਕਚਹਿਰੀ ਤੋਂ ਬਾਅਦ ਆਏ, ਪਰ ਅੱਜ ਮੱਥਾ ਟੇਕ ਕੇ ਕਹਿ ਕੇ ਆਇਆ ਮਾਂ ਅੱਜ ਵਾਪਸ ਨਹੀਂ ਆਉਣਾ, ਅੱਜ ਦਾਦੇ ਕੋਲ ਜਾ ਕੇ ਹੀ ਤੈਨੂੰ ਮਿਲਾਂਗੇ। ਬੁਰਜ ਤੇ ਜਾਣ ਲਈ ਵਾਪਸ ਨਹੀਂ, ਹੁਣ ਆਏ ਆ। ਇਸ ਕਰਕੇ ਦੀਵਾਰ ਖੜੀ ਸ਼ੁਰੂ ਕੀਤੀ। ਪਰ ਉੱਥੇ ਸ਼ਬਦ ਸਨ, ਜਦੋਂ ਨੀਂਹ ਰੱਖੀ ਗਈ ਦੋਨੋਂ ਲਾਲ ਵਿਚਕਾਰ ਖਿਲਾਰੇ ਗਏ। ਹੁਣ ਨੀਂਹ ਦਾ ਮਤਲਬ ਵਿੱਚ ਕੋਈ ਸਪੇਸ ਨਹੀਂ ਸੀ ਦਿੱਤੀ ਜਾਂਦੀ, ਲੱਤਾਂ ਦੇ ਵਿਚਕਾਰ ਵੀ ਇੱਟਾਂ ਲਾਈਆਂ ਜਾਂਦੀਆਂ ਨੇ। ਜਿਹੜੇ ਲੱਤਾਂ ਦੇ ਵਿੱਚ ਰਸਤਾ ਹੈ, ਥੋੜਾ ਜਿਹਾ ਥਾਂ ਹੈ, ਇਹ ਇੱਟਾਂ ਨਾਲ ਚਿਣਿਆ ਜਾਂਦਾ। ਇਉਂ ਕਹਿ ਲੋ ਕਿ ਜਿਵੇਂ ਸਰੀਆ ਚਾਰ ਚੁਫੇਰੇ ਭਰਿਆ ਜਾਂਦਾ ਮਟੀਰੀਅਲ ਨਾਲ, ਉਸ ਤਨ ਨੂੰ ਸਰੀਏ ਦੀ ਤਰ੍ਹਾਂ ਇੱਟਾਂ ਵਿੱਚ ਭਰਿਆ ਜਾਣਾ ਸੀ। ਇਹ ਨਹੀਂ ਵੀ ਕੋਈ ਰਸਤਾ ਦਿੱਤਾ ਹੈ। ਨੀਆਂ ਚਿਣਨੀਆਂ ਸ਼ੁਰੂ ਕੀਤੀਆਂ। ਗੁਰੂ ਕੇ ਲਾਲ ਮੁਸਕਰਾਏ, ਸੂਬਾ ਸਰਹੰਦ ਨੂੰ ਦੇਖ ਕੇ ਖਿਝ ਚੜੀ। ਕਹਿਣ ਲੱਗਾ ਇੱਟਾਂ ਦੇਖ ਕੇ ਹੱਸੇ ਕਿਉਂ ਵੋ? ਕਹਿਣ ਲੱਗੇ ਇਸ ਕਰਕੇ ਹੱਸੇ ਹਾਂ ਕਿ ਕੱਲ ਨੂੰ ਸਾਨੂੰ ਇੱਟਾਂ ਨੂੰ, ਸਾਡੀ ਕੌਮ ਨੂੰ ਇੱਟਾਂ ਚਿਣ ਕੇ ਥੜਾ ਬਣਾਉਣਾ ਪੈਣਾ ਸੀ ਕੇਸਰੀ ਨਿਸ਼ਾਨ ਲਾਉਣ ਲਈ। ਥੜਾ ਤੂੰ ਬਣਾ ਚੱਲਿਆ, ਕੌਮ ਨਿਸ਼ਾਨ ਆਪਣੇ ਆਪ ਹੀ ਲਾ ਲਵੇਗੀ, ਤੂੰ ਥੜਾ ਬਣਾ ਸੇ। ਉੱਥੇ ਹੀ ਥਾਂ ਤੇ ਬਾਬਾ ਫਤਿਹ ਸਿੰਘ ਨੇ ਕੇਸਰੀ, ਬਾਬਾ ਬੰਦਾ ਸਿੰਘ ਬਹਾਦਰ ਨੇ ਕੇਸਰੀ ਨਿਸ਼ਾਨ ਝੁਲਾਇਆ ਸੀ। ਨੀਆਂ ਤੂੰ ਬਣਾ ਦੇ, ਨਿਸ਼ਾਨ ਲਾਉਣ ਵਾਲੇ ਜ਼ਰੂਰ ਪਹੁੰਚਣਗੇ। ਉੱਥੇ ਸ਼ਬਦ ਕਹੇ, ਇਹ ਇੱਟਾਂ ਨਹੀਂ, ਇਹ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦੇ ਸਿਰ ਲੱਗਣ ਲੱਗੇ ਨੇ। ਚੇਤੇ ਰੱਖੀ, ਪੱਕੀ ਇੱਟ ਲੱਗੀ ਹੋਵੇ ਤੇ ਮਹੱਲ ਕਈ ਸਦੀਆਂ ਨਹੀਂ ਡਿੱਗਦੇ ਹੁੰਦੇ ਜਿਹਦੀਆਂ ਨੀਆਂ ਪੱਕੀਆਂ ਹੋਣ। ਤੇ ਜਿਸ ਕੌਮ ਦੀਆਂ ਨੀਆਂ ਵਿੱਚ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦਾ ਖੂਨ ਤੇ ਸਿਰ ਲੱਗ ਜਾਏ, ਬੜਿਆਂ ਜ਼ੋਰ ਮਾਰਿਆ, ਇਸ ਕੌਮ ਦਾ ਮਹੱਲ ਕਦੀ ਨਹੀਂ ਢੱਠਣਾ। ਇਮਾਰਤਾਂ ਸਦੀਆਂ ਤੱਕ ਰਹਿੰਦੀਆਂ ਨੇ, ਪਰ ਕਲਗੀ ਵਾਲੇ ਦੀ ਕੌਮ ਜੁਗੋ ਜੁਗ ਅਟਲ ਰਹੇਗੀ। ਇਹਦੀਆਂ ਨੀਆਂ ਮਜ਼ਬੂਤ ਨੇ। ਉਹ ਸ਼ਬਦ ਸਨ, ਹਮ ਜਾਨ ਦੇ ਕੇ ਔਰੋਂ ਕੀ ਜਾਨ ਬਚਾ ਚਲੇ, ਸਿੱਖੀ ਕੀ ਨੀਂਵ ਹਮ ਹੈ ਸਰੋਂ ਪੇ ਉਠਾ ਚਲੇ।
ਗੁਰਿਆਈ ਗੁਰਿਆਈ ਕਾ ਕਿੱਸਾ ਜਹਾਂ ਮੇਂ ਬਣਾ ਚਲੇ, सिंहों की सल्तनत का पौधा लगा चले। गद्दी तो तख्त बस अब कौम पाएगी, दुनिया में जालमों का निशान तक मिटाएगी। ਨੀਆਂ ਸ਼ੁਰੂ ਹੋਈਆਂ। ਇਤਿਹਾਸ ਕਹਿੰਦਾ ਨੀਆਂ ਢੱਠੀਆਂ, ਗੁਰੂ ਕੇ ਦੋਨਾਂ ਲਾਲਾਂ ਨੂੰ ਪਕੜ ਕੇ ਸਿਆਲੀ ਦਿਹਾੜੀ ਸੀ, ਜ਼ਿਬਾ ਕੀਤਾ ਗਿਆ, ਇਹਨਾਂ ਨੂੰ ਸ਼ਹੀਦ ਕੀਤਾ ਗਿਆ। ਜਦੋਂ ਇਹਨਾਂ ਸ਼ਹਾਦਤ ਦਾ ਜਾਮ ਪੀਤਾ ਤੇ ਦਰਦਮੰਦਾਂ ਦੀਆਂ ਅੱਖਾਂ ਵਿੱਚ ਨੀਰ ਸੀ। ਦੂਨਾ ਸਿੰਘ ਹੰਡੂਰੀਏ ਨੇ ਇੱਕ ਕਥਾ ਗੁਰੂ ਸੁਤਨ ਕੀ ਲਿਖੀ ਏ। ਉਹ ਲਿਖਦਾ ਹੈ, ਪ੍ਰਿੰਸੀਪਲ ਸਤਬੀਰ ਸਿੰਘ ਉਹਨਾਂ ਨੇ ਇੱਕ ਕਿਤਾਬ ਹੀ ਉਹਨੂੰ ਸਮਰਪਿਤ ਕੀਤੀ। ਤੁਸੀਂ ਕਹੋਗੇ ਕਹਾਣੀਆਂ ਕਿਹੋ ਜੀਆਂ ਸੁਣਾਉਣ ਲੱਗ ਪਏ। ਉਹ ਕਹਿੰਦਾ ਕਿਸੇ ਦੇ ਘਰ ਦਾ ਪਾਲਿਆ ਤੋਤਾ ਸੀ। ਤੁਸੀਂ ਲਾਹੌਰ ਜਾਂਦੇ ਹੋ, ਸ਼ੇਰੇ ਪੰਜਾਬ ਦੀ ਸਮਾਧ ਦੇ ਨਾਲ ਯਾਦਗਾਰ ਇੱਕ ਕਬੂਤਰ ਔਰ ਕਬੂਤਰੀ ਦੀ, ਜਦੋਂ ਉਹਦੀ ਚਿਖਾ ਨੂੰ ਅੱਗ ਲੱਗੀ ਤੇ ਦੋਨੋਂ ਵਿੱਚ ਸੜ ਮਰੇ ਸਨ। ਉਹ ਕਹਿੰਦੇ ਨੇ ਜਦੋਂ ਲਾਲ ਸ਼ਹੀਦ ਹੋਏ ਤੇ ਇੱਕ ਕਿਸੇ ਦਾ ਸਿਖਾਇਆ ਹੋਇਆ ਤੋਤਾ ਘਰੋਂ ਨਿਕਲਿਆ, ਉਹਨੇ ਉਸ ਨੀਆਂ ਤੇ ਉੱਚੀ ਸਾਰੀ ਆਪਣੇ ਗਲੇ ਤੋਂ ਉੱਡਦਿਆਂ ਹੋਇਆਂ ਆਵਾਜ਼ ਦਿੱਤੀ, ਅੱਜ ਜ਼ਾਲਮ ਰਾਜ ਦੀਆਂ ਜੜ੍ਹਾਂ ਕੱਟੀਆਂ ਗਈਆਂ, ਜੜ ਪੱਟੀ ਗਈ। ਲਾਲ ਦੋਨੋਂ ਸ਼ਹੀਦ ਕਰ ਦਿੱਤੇ ਗਏ। ਮਾਤ ਗੁਜਰੀ ਜੀ ਨੇ ਸ਼ਹਾਦਤ ਦਾ ਜਾਮ ਪੀਤਾ। ਭਾਵੇਂ ਇੱਥੇ ਕਈਆਂ ਨੇ ਕੁਝ ਲਿਖਿਆ, ਕਈਆਂ ਨੇ ਕੁਝ ਲਿਖਿਆ, ਪਰ ਸ਼ਹਾਦਤ ਦਾ ਜਾਮ ਪੀਤਾ। ਦੋਨੋਂ ਲਾਸ਼ਾਂ ਪਈਆਂ ਨੇ, ਲੋਕ ਘਰਾਂ ਨੂੰ ਚਲੇ ਗਏ, ਕਿਉਂਕਿ ਤਮਾਸ਼ਬੀਨ ਦੁਨੀਆ ਆਈ, ਵੇਖ ਕੇ ਘਰਾਂ ਨੂੰ ਚਲੀ ਗਈ। ਕੈਸੀ ਅਦਭੁਤ ਜੀ ਖੇਡ ਹੈ। ਦਾਦੇ ਦੀ ਲਾਸ਼ ਚਾਂਦਨੀ ਚੌਂਕ ਵਿੱਚ ਪਈ ਏ ਤੇ ਪੋਤਿਆਂ ਦੀਆਂ ਲਾਸ਼ਾਂ ਚਮਕੌਰ ਗੜੀ ਤੋਂ ਬਾਅਦ ਤੇ ਸਰਹੰਦ ਦੀਆਂ ਨੀਆਂ ਕੋਲ ਪਈਆਂ ਨੇ। ਇਹ ਲਾਸ਼ਾਂ ਸਤਕਾਰ ਨਾਲ ਨਹੀਂ ਚੁੱਕੀਆਂ। ਅੱਜ ਭਾਵੇਂ ਇੱਕ ਸਥਾਨ ਪਿੱਛੇ ਬਣਾ ਦਿੱਤਾ ਗਿਆ, ਕਹਿੰਦੇ ਨੇ ਇਹਨਾਂ ਲਾਸ਼ਾਂ ਨੂੰ ਧੂ ਕੇ ਪਰਾਂ ਸੱਟਿਆ ਗਿਆ, ਇਸ ਕਰਕੇ ਕੋਈ ਜੰਗਲੀ ਜਾਨਵਰ ਆਏਗਾ ਖਾਣਗੇ, ਕਿਉਂਕਿ ਉਸ ਵੇਲੇ ਲੋਕਾਂ ਨੂੰ ਡਰਾਉਣ ਲਈ ਇਹ ਕੀਤਾ ਜਾਂਦਾ ਸੀ ਕਿ ਕਿਸੇ ਨੂੰ ਇਹੋ ਜਿਹੀ ਸਜ਼ਾ ਦਿਓ ਕਿ ਲੋਕ ਦੇਖ ਦੇਖ ਕੇ ਕੰਬਣ। ਲਾਸ਼ਾਂ ਬਾਹਰ ਸਨ, ਪਰ ਇਤਿਹਾਸ ਕਹਿੰਦਾ ਹੈ ਇੱਕ ਜੰਗਲ ਵਿੱਚੋਂ ਨਿਕਲਿਆ ਹੋਇਆ ਸ਼ੇਰ ਸਾਰੀ ਰਾਤ ਇਹਨਾਂ ਦੀਆਂ ਲਾਸ਼ਾਂ ਕੋਲ ਬੈਠਾ ਰਿਹਾ। ਜਿੱਥੇ ਸ਼ੇਰ ਬੈਠਾ ਹੋਵੇ ਉੱਥੇ ਦੂਜਾ ਜਾਨਵਰ ਨਹੀਂ ਫਟਕਦਾ। ਇਹ ਕੌਣ ਸੀ? ਇਹਨੂੰ ਕੇਵਲ ਦੰਦ ਕਥਾ ਨਾ ਜਾਣੋ। ਦੀਵਾਨ।